ਲੱਕ ਕਰੋ। ਅਹ ਸਾਧ ਸੰਗਤ ਜੀ, ਸਾਕਾ ਨਨਕਾਣਾ ਸਾਹਿਬ ਦੇ ਕੁਝ ਜੋ ਉਸ ਵੇਲੇ ਜੋ ਸਾਕਾ ਵਾਪਰਿਆ, ਉਹਦੇ ਕੁਝ ਇਤਿਹਾਸ ਇਸ ਮੇਨ ਸਥਾਨ ਨਾਲ ਵੀ ਜੁੜਿਆ।
ਹਾਂਜੀ।
ਮੈਂ ਉਹ ਆਪ ਜੀ ਦੱਸਾਂ।
ਬਿਲਕੁਲ ਜੀ।
ਅਹ ਜਿਹੜਾ ਬੱਚਾ ਗਿਆਰਾਂ ਸਾਲ ਦੀ ਉਮਰ ਦਾ ਅਹ ਦਰਬਾਰਾ ਸਿੰਘ ਆਪਣੇ ਪਿਤਾ ਜੀ ਕੇਹਰ ਸਿੰਘ ਨਾਲ ਆਇਆ ਸੀ, ਉਹਦੇ ਬਾਰੇ ਸਾਡੇ ਇਤਿਹਾਸ ਨੇ ਲਿਖਿਆ ਹੈ ਕਿ ਪਿਤਾ ਜੀ ਨੇ ਉਸ ਬੱਚੇ ਨੂੰ ਇੱਕ ਤਾਕੀ 'ਚ ਰੱਖ ਦਿੱਤਾ ਸੀ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ।
ਉਹ ਆਹ ਦੋ ਤਾਕੀਆਂ ਨੇ, ਇੱਕ ਆਹ ਤਾਕੀ ਹੈ ਔਰ ਇੱਕ ਆਹ ਤਾਕੀ ਹੈ ਸਾਹਮਣੇ।
ਠੀਕ ਹੈ।
ਇਹਨਾਂ ਦੋ ਤਾਕੀਆਂ ਦੇ ਵਿੱਚੋਂ ਕਿਸੇ ਇੱਕ ਤਾਕੀ ਦੇ ਵਿੱਚ ਉਸ ਬੱਚੇ ਨੂੰ ਰੱਖ ਦਿੱਤਾ।
ਠੀਕ ਹੈ। ਹਾਂਜੀ।
ਤੇ ਲੇਕਿਨ ਉਹ ਵੀ ਚੀਖਦਾ ਚਿਹਾੜਦਾ ਕਿ ਮੈਂ ਪਿਤਾ ਜੀ ਨਾਲ ਜਾਣਾ, ਮੈਂ ਵੀ ਸ਼ਹੀਦ ਹੋਣਾ। ਜਦੋਂ ਉਹਨਾਂ ਦੀ ਆਵਾਜ਼ ਮਹੰਤਾਂ ਦੇ ਗੁੰਡਿਆਂ ਨੇ ਸੁਣੀ ਤੇ ਉਸ ਨੂੰ ਜਿਉਂਦਾ ਹੀ ਕੱਢ ਕੇ ਤੇ ਜਿਹੜੇ ਬਾਕੀ ਸਿੰਘ ਸੜ ਰਹੇ ਸੀ, ਲਾਸ਼ਾਂ ਸੜ ਰਹੀਆਂ ਸੀ, ਤੇ ਉਹਦੇ ਵਿੱਚ ਉਹਨੂੰ ਜਿਹੜਾ ਹੈ ਸੁੱਟ ਕੇ ਉਸ ਨੂੰ ਸ਼ਹੀਦ ਕੀਤਾ।
ਹਾਂਜੀ। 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 ਠੀਕ ਹੈ ਜੀ।
ਤੇ ਜਿਹੜੇ ਭਾਈ ਲਛਮਣ ਸਿੰਘ ਜੀ ਦੇ ਜੱਥਾ ਲੈ ਕੇ ਆਏ ਤੇ ਗੁਰੂ ਮਹਾਰਾਜ ਇੱਥੇ ਤਾਬੇ ਬੈਠੇ ਸੀ, ਪਾਠ ਕਰ ਰਹੇ, ਸੇਵਾ ਕਰ ਰਹੇ ਸੀ।
ਹਾਂਜੀ। ਬਿਲਕੁਲ ਜੀ।
ਤੇ ਮਹੰਤਾਂ ਨੇ ਗੋਲੀਆਂ ਚਲਾਈਆਂ, ਗੁਰੂ ਮਹਾਰਾਜ ਦੇ ਸਰੂਪ 'ਚ ਗੋਲੀ ਲੱਗੀ, ਭਾਈ ਸਾਹਿਬ ਜ਼ਖਮੀ ਹੋਏ। ਭਾਈ ਸਾਹਿਬ ਲਛਮਣ ਸਿੰਘ ਨੂੰ ਜ਼ਖਮੀ ਹਾਲਤ 'ਚ ਫੜ ਕੇ ਜਨਰਲ ਬਣ ਕੇ ਸਾੜਿਆ ਗਿਆ ਔਰ ਗੁਰੂ ਮਹਾਰਾਜ ਦੇ ਸਰੂਪ ਜਿਹਦੇ 'ਚ ਗੋਲੀ ਲੱਗੀ। ਸੋ ਇਸ ਵੇਲੇ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਤੇ ਹੈ, ਉਹਦੀ ਜਿਹੜੀ ਹੈ ਨਾ ਉਹ ਸੇਵਾ ਹੋ ਰਹੀ ਹੈ।
ਠੀਕ ਹੈ ਜੀ।
ਤੇ ਇੱਥੇ ਜਿਹੜੀਆਂ ਸੱਤ ਗੋਲੀਆਂ ਲੱਗੀਆਂ, ਸੱਤ ਗੋਲੀਆਂ ਦੇ ਨਿਸ਼ਾਨ ਨੇ, ਉਹ ਮੈਂ ਤੁਹਾਨੂੰ ਦਰਸ਼ਨ ਕਰਾਉਣਾ, ਤੁਸੀਂ ਆ ਕੇ ਦੇਖ ਸਕਦੇ ਹੋ। ਇੱਕ ਆਹ ਨਿਸ਼ਾਨ ਹੈ, ਆਹ ਦੋ ਨਿਸ਼ਾਨ ਇਹਦੇ ਥੱਲੇ ਨੇ ਗੋਲੀਆਂ ਦੇ, ਇਹ ਤੁਸੀਂ ਦੇਖ ਸਕਦੇ ਹੋ, ਔਰ ਚਾਰ ਨਿਸ਼ਾਨ ਇਸ ਅਲਮਾਰੀ ਦੇ ਅੰਦਰ ਨੇ। ਇਹ ਸਾਕਾ ਨਨਕਾਣਾ ਸਾਹਿਬ ਦੇ ਨਿਸ਼ਾਨ ਨੇ ਜਿਹੜੇ ਉਸ ਵੇਲੇ ਮਹੰਤਾਂ ਦੇ ਗੁੰਡਿਆਂ ਨੇ ਸਿੰਘਾਂ ਤੇ ਗੋਲੀਆਂ ਚਲਾਈਆਂ।
ਠੀਕ ਹੈ ਬਾਬਾ ਜੀ।
ਹਾਂਜੀ, ਔਰ ਇਹ ਸਿੰਘਾਂ ਦੀ ਕੁਰਬਾਨੀਆਂ ਕਰਕੇ ਗੁਰੂ ਘਰ ਜਿਹੜਾ ਹੈ ਆਜ਼ਾਦ ਹੈ। ਬਾਕੀ ਸਾਧ ਸੰਗਤ ਜੀ, ਜਿਹੜੇ ਆਪ- ਜਿੱਥੇ ਆਪਾਂ ਹੁਣ ਖੜੇ ਹਾਂ ਇਸ ਵੇਲੇ, ਇਹ ਗੁਰੂ ਸਥਾਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਹੈ।
ਹਾਂਜੀ। ਠੀਕ ਹੈ।
ਚੌਦਾਂ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਪ ਜੀ ਦਾ ਪ੍ਰਕਾਸ਼ ਹੋਇਆ ਔਰ ਇਹਨੂੰ ਹੀ ਜਿਹੜਾ ਹੈ ਪਹਿਲੇ ਰਾਏ ਭੋਈ ਦੀ ਤਲਵੰਡੀ ਇਸ ਨਗਰ ਨੂੰ ਕਿਹਾ ਜਾਂਦਾ ਸੀ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਕਹਿ ਕੇ ਯਾਦ ਕਰਦੇ ਹਾਂ।
ਨਨਕਾਣਾ ਸਾਹਿਬ ਕਹਿੰਦੇ।
ਔਰ ਇਹਦੇ ਜਿਹੜੇ ਹਾਕਮ ਸੀ ਰਾਏ ਬੁਲਾਰ ਭੱਟੀ, ਜਿਨ੍ਹਾਂ ਦੇ ਪਿਤਾ ਦਾ ਨਾਮ ਸੀ ਰਾਏ ਭੋਈ ਖਾਂ, ਔਰ ਉਹਨਾਂ ਦੇ ਨਾਮ ਤੇ ਸਾਰਾ ਨਗਰ ਪ੍ਰਸਿੱਧ ਸੀ।
ਹਾਂਜੀ। ਹਾਂਜੀ।
ਫਿਰ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਸਾਰੇ ਕੌਤਕ ਦੇਖੇ, ਇਹਨਾਂ ਦੀ ਸੰਗਤ ਕੀਤੀ, ਉਹ ਬੜੇ ਪ੍ਰਭਾਵਿਤ ਸੀ।
ਠੀਕ ਹੈ ਜੀ।
ਉਹ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਮਝਦੇ ਸੀ ਕਿ ਇਹ ਜਿਹੜਾ ਨਾਨਕ ਹੈ ਕੋਈ ਆਮ ਬੱਚਾ ਨਹੀਂ, ਇਹ ਰੱਬ ਦਾ ਵਲੀ ਹੈ, ਰੱਬ ਦਾ ਖਾਸ ਨੇਕ ਬੰਦਾ ਹੈ।
ਬਿਲਕੁਲ।
ਸੋ ਉਹਨਾਂ ਨੇ ਆਪਣੀ ਅਹ ਜਿਵੇਂ ਆਪਾਂ ਸੀਨਾ ਬਸੀਨਾ ਗੱਲਾਂ ਸੁਣਦੇ ਹਾਂ ਕਿ ਆਪਣੀ ਅੱਧੀ ਜਾਗੀਰ ਸਾਢੇ ਸੱਤ ਮਰਬਾ ਜ਼ਮੀਨ ਜਿਹੜੀ ਹੈ ਉਹ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਕੀਤੀ, ਜਿਹੜੀ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਨਾਮ ਤੇ ਆ।
ਬਿਲਕੁਲ। ਹਾਂਜੀ।
ਇਸ ਤਰ੍ਹਾਂ ਫਿਰ ਇਸ ਨਗਰ ਦਾ ਜਿਹੜਾ ਨਾਮ ਹੈ ਉਹ ਰਾਏ ਭੋਈ ਦੇ ਤਲਵੰਡੀ ਤੋਂ ਬਦਲ ਕੇ ਇਹਦਾ ਨਾਮ ਰੱਖਿਆ ਗਿਆ ਨਾਨਕ ਆਣਾ।
ਠੀਕ ਹੈ ਜੀ।
ਕਿਹਾ ਜਾਂਦਾ ਕਿ ਇਹ ਵੀ ਰਾਏ ਬੁਲਾਰ ਜੀ ਨੇ ਹੀ ਬਦਲਿਆ।
ਠੀਕ ਹੈ ਜੀ।
ਉਹਨਾਂ ਨੇ ਆਪਣੇ ਪਿਤਾ ਜੀ ਨਾਮ ਤੋਂ ਬੜੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਬਾਬਾ ਜੀ।
ਠੀਕ ਹੈ ਜੀ।
ਸੋ ਉਹਨਾਂ ਨੇ ਜਿਹੜਾ ਹੈ ਫਿਰ ਇਹਦਾ ਨਾਮ ਬਦਲ ਕੇ ਇਹਦਾ ਨਾਮ ਜਿਹੜਾ ਹੈ ਗੁਰੂ ਸਾਹਿਬ ਦੇ ਨਾਮ ਨਾਲ ਜੋੜਤਾ, ਨਾਨਕ ਆਣਾ, ਭਾਵ ਕਿ ਨਾਨਕ ਦਾ ਆਣਾ ਹੋਇਆ ਇੱਥੇ। ਤੇ ਫਿਰ ਉਹ ਬੋਲਦਿਆਂ ਬੋਲਦਿਆਂ ਜਿਹੜਾ ਹੈ ਉਹ ਨਾਨਕ ਆਣਾ ਨਨਕਾਣਾ ਹੋ ਗਿਆ।
ਬਿਲਕੁਲ ਜੀ।
ਤੇ ਸਾਹਿਬ ਆਪਾਂ ਗੁਰੂ ਸਾਹਿਬ ਦੇ ਸਤਿਕਾਰ ਕਰਕੇ, ਨਾਮ ਕਰਕੇ ਨਾ ਨਾਲ ਸਾਹਿਬ ਲਫ਼ਜ਼ ਲਾਇਆ ਜਾਂਦਾ ਹੈ, ਨਨਕਾਣਾ ਸਾਹਿਬ।
ਬਿਲ ਬਿਲਕੁਲ ਜੀ।
ਗੁਰੂ ਪਾਤਸ਼ਾਹ ਜੀ ਨੇ ਆਪਣਾ ਮੁੱਢਲਾ ਜੀਵਨ ਜਿਹੜਾ ਹੈ ਲਗਭਗ ਕੋਈ ਸੋਲਾਂ ਸਾਲ, ਸੋਲਾਂ ਸਤਾਰਾਂ ਸਾਲ ਇੱਥੇ ਹੀ ਗੁਜ਼ਾਰੇ।
ਹਾਂਜੀ। ਠੀਕ ਹੈ ਜੀ।
ਔਰ ਬਹੁਤ ਵੱਡੀ ਇੱਕ ਧਾਰਮਿਕ ਜਿਹੜੀ ਗੁਰੂ ਪਾਤਸ਼ਾਹ ਨੇ ਇੱਕ ਇਨਕਲਾਬੀ ਸੋਚ ਇੱਥੋਂ ਜਿਹੜੀ ਹੈ ਉਹ ਬੇਦਾਰ। ਜਦੋਂ ਆਪਾਂ ਸਾਖੀ ਪੜ੍ਹਦੇ ਹਾਂ ਨਾ ਕਿ ਜਦੋਂ ਦਸ ਸਾਲ ਦੀ ਉਮਰ 'ਚ ਜਨੇਊ ਪਾਇਆ ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮੈਂ ਇਹਨਾਂ ਵਹਿਮਾਂ ਭਰਮਾਂ ਭਰਮਾਂ 'ਚ ਨਹੀਂ ਪੈਣਾ, ਮੈਂ ਜਨੇਊ ਨਹੀਂ ਪਾਉਣਾ ਜਿਹਦੇ ਨਾਲ ਇਨਸਾਨ ਦੇ ਵਿੱਚ ਹੰਕਾਰ ਪੈਦਾ ਹੋਵੇ, ਜਿਹਦੇ ਨਾਲ ਅਹ, ਵਹਿਮ ਭਰਮ ਪੈਦਾ ਹੋਵੇ, ਮੈਂ ਸੱਚ ਦਾ ਜਨੇਊ ਪਾਉਣਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਉਹ ਵੀ ਇਹੀ ਵਿਹੜੇ ਦੇ ਵਿੱਚ ਉਹ ਪਦ ਗੁਰੂ ਸਾਹਿਬ ਜੀ ਨੇ ਵਰਤਾਇਆ, ਜਿਹੜਾ ਆਪਾਂ ਆਸਾ ਦੀ ਵਾਰ 'ਚ ਪੜ੍ਹਦੇ ਹਾਂ ਨਾ, ਦਇਆ ਕਪਾਹ ਸੰਤੋਖ ਸੁਚੰਤ ਚਤ ਗੱਡੀ ਸਤ ਵਟ ਇਹ ਜਨੇਊ ਕਹਾਈ ਤਾਂ ਭਾਂਡੇ ਘਟ।
ਹਾਂਜੀ ਹਾਂਜੀ।
ਇਹ ਸਾਰਾ ਮਹਾਰਾਜ ਪਾਤਸ਼ਾਹ ਦਾ ਕੌਤਕ ਇੱਥੇ ਜਿਹੜਾ ਹੈ ਨਾ ਉਹ ਹੋਇਆ। ਤੇ ਇੱਥੇ ਆਪਣਾ ਬਚਪਨ ਗੁਜ਼ਾਰ ਕੇ ਇੱਥੇ ਸੱਤ ਗੁਰਦੁਆਰੇ ਨੇ
ਠੀਕ ਹੈ ਜੀ।
ਜਿੱਥੇ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਟਾਈਮ ਗੁਜ਼ਾਰਿਆ, ਜਿਹੜੇ ਆਪਦੇ ਬਚਪਨ ਦੇ ਨਾਲ ਬਾਲ ਅਵਸਥਾ ਦੇ ਵਿੱਚ ਜਿਹੜੇ ਸੰਬੰਧਿਤ ਗੁਰਦੁਆਰੇ ਨੇ, ਜਿਵੇਂ ਇਹ ਜਨਮ ਸਥਾਨ ਹੋ ਗਿਆ ਜਿੱਥੇ ਆਪ ਜੀ ਦਾ ਜਨਮ ਹੋਇਆ, ਤੇ ਗੁਰਦੁਆਰਾ ਪੱਟੀ ਸਾਹਿਬ, ਗੁਰਦੁਆਰਾ ਬਾਲੀਲਾ ਸਾਹਿਬ ਜਿੱਥੇ ਮਹਾਰਾਜ ਖੇਡਦੇ ਰਹੇ, ਜਿੱਥੇ ਪੱਟੀ ਅਹ, ਸਾਹਿਬ ਹੈ ਤੇ ਪੜ੍ਹਦੇ ਰਹੇ ਮਹਾਰਾਜ ਸੱਚੇ ਪਾਤਸ਼ਾਹ, ਤੇ ਗੁਰਦੁਆਰਾ ਮਾਲਜੀ ਸਾਹਿਬ, ਪਿਆਰਾ ਸਾਹਿਬ, ਤੰਬੂ ਸਾਹਿਬ, ਤੇ ਇਹ ਗੁਰਦੁਆਰੇ ਸਾਹਿਬਾਨ ਜਿਹੜੇ ਨੇ ਇਹ ਸਾਰੇ ਨਨਕਾਣਾ ਸਾਹਿਬ ਦੇ ਵਿੱਚ ਨੇ, ਸੱਤ ਗੁਰਦੁਆਰੇ ਨੇ ਟੋਟਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਅ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਆਪਣੇ ਨਨਕਾਣਾ ਸਾਹਿਬ ਦੇ ਵਿੱਚ ਕਿੰਨੇ ਕੁ ਜਿਹੜੇ ਹੈਗੇ ਆ ਸਿੱਖ ਸੰਗਤਾਂ ਰਹਿੰਦੀਆਂ ਹੈਗੀਆਂ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਇੱਥੇ ਨਨਕਾਣਾ ਸਾਹਿਬ ਵਿੱਚ ਕੋਈ ਚਾਰ ਸੌ ਦੇ ਕਰੀਬ ਪਰਿਵਾਰ ਨੇ।
ਠੀਕ ਹੈ ਜੀ।
ਤੇ ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਗੁਰਦੁਆਰਾ ਸਾਹਿਬ ਖੁੱਲ੍ਹਦਾ ਹੈ, ਨਿਤਨੇਮ ਦੀਆਂ ਬਾਣੀ ਦਾ ਪਾਠ ਹੁੰਦਾ ਹੈ, ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਸਾਢੇ ਚਾਰ ਵਜੇ, ਤੇ ਉਸ ਤੋਂ ਬਾਅਦ ਜਿਹੜਾ ਹੈ ਸੁਖ ਹੁਕਮਨਾਮਾ ਤੋਂ ਬਾਅਦ ਸੁਖਮਨੀ ਸਾਹਿਬ ਤੇ ਕੀਰਤਨ ਹੁੰਦਾ ਹੈ।
ਠੀਕ ਹੈ ਜੀ। ਹਾਂਜੀ।
ਔਰ ਇਸੇ ਤਰ੍ਹਾਂ ਫਿਰ ਸਾਰਾ ਦਿਨ ਜਿਹੜਾ ਹੈ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਮੱਥਾ ਟੇਕਣ ਵਾਸਤੇ।
ਠੀਕ ਹੈ ਜੀ।
ਤੇ ਸ਼ਾਮ ਨੂੰ ਫਿਰ ਇਸੇ ਤਰ੍ਹਾਂ ਹੀ ਸੋਦਰ ਦਾ ਪਾਠ ਤੇ ਕੀਰਤਨ, ਆਰਤੀ, ਸ਼ਬਦ ਕੀਰਤਨ।
ਠੀਕ ਹੈ ਜੀ।
ਔਰ ਰੋਜ਼ਾਨਾ ਸਵੇਰੇ ਸ਼ਾਮ ਬਹੁਤ ਸਾਰੀ ਸੰਗਤ ਆਉਂਦੀ ਹੈ ਸਾਡੀ ਇੱਥੇ। ਤੇ ਵਿਦੇਸ਼ਾਂ ਤੋਂ ਸੰਗਤ ਵੀ ਜਿਹੜੀ ਹੈ ਉਹ ਸਰਦੀਆਂ ਦੇ ਵਿੱਚ ਖਾਸ ਕਰ ਜਿਹੜਾ ਹੈ ਅਹ ਜਿਵੇਂ ਅਹ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਫਿਰ ਕਿਉਂਕਿ ਮੌਸਮ ਠੰਡਾ ਹੁੰਦਾ ਹੈ ਤਾਂ ਸੰਗਤਾਂ ਕਾਫੀ ਆਉਂਦੀਆਂ ਨੇ, ਫਿਰ ਵਿਸਾਖੀ ਤੇ ਆਉਣੀ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ।
ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ, ਗੁਰੂ ਅਰਜਨ ਦੇਵ ਮਹਾਰਾਜ ਦੇ ਤੇ ਇਨੀ ਆਵਾਜਾਈ ਗੁਰੂ ਸਾਹਿਬ ਦੀ ਕਿਰਪਾ ਚੱਲਦੀ ਰਹਿੰਦੀ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਅ, ਇੱਥੇ ਪੰਜਾਬੀ ਸਕੂਲ ਹੈਗਾ, ਫਿਰ ਪੰਜਾਬੀ ਉਹਨਾਂ ਨੂੰ ਸਾਰੇ ਬੱਚਿਆਂ ਨੂੰ ਆਉਂਦੀ ਹੈ?
ਹਾਂਜੀ ਹਾਂਜੀ, ਪੰਜਾਬੀ ਬਿਲਕੁਲ, ਜਿੰਨੇ ਸਾਡੇ ਮੋਸਟਲੀ ਬੱਚੇ ਆ ਜਿਹੜੇ, ਹਾਂਜੀ, ਉਹ ਸਾਡੇ ਇੱਕ ਵੀਰ ਜੀ ਮੈਂ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਾਂ, ਜਿਹੜੇ ਸਾਡੇ ਇੱਥੇ ਚਾਰ ਸੌ ਪਰਿਵਾਰ ਨੇ ਨਾ, ਉਹਦੇ ਵਿੱਚ ਸਾਡੇ ਮਾਤਾ ਪਿਤਾ ਦੇ ਉਹਨਾਂ ਦਾ ਇੱਕ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੰਨੇ ਬੱਚੇ ਨੇ ਸਾਰੇ ਨੇ ਗੁਰਬਾਣੀ ਪੜ੍ਹਨੀ ਹੈ ਔਰ ਸਾਰੇ ਪਾਠ ਕਰਦੇ ਨੇ।
ਹਾਂਜੀ, ਗੁਰਮੁਖੀ ਆਉਂਦੀ ਹੈ ਸਾਰਿਆਂ ਨੂੰ? ਹਾਂਜੀ। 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 ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ।
ਸਾਡੇ ਹਰ ਸਾਲ ਜਦੋਂ ਪੰਜ ਜਨਵਰੀ ਆਪਾਂ ਮਨਾਉਂਦੇ ਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਫਿਰ ਸਾਡੇ ਪੈਂਤੀ ਤੋਂ ਚਾਲੀ ਬੱਚੇ ਗੁਰੂ ਸਾਹਿਬ ਦੇ ਚਰਨੀ ਲੱਗਦੇ ਆ ਛੇ ਸੱਤ ਸਾਲ।
ਹਾਂਜੀ। ਹਾਂਜੀ। ਬਾਬਾ ਬਹੁਤ ਵਧੀਆ ਜੀ, ਬਾਬਾ ਨਾਨਕ ਜੀ ਦੀ ਕਿਰਪਾ, ਬਹੁਤ ਵਧੀਆ ਗੱਲ।
ਤੇ ਹਰ ਘਰ 'ਚ ਤੁਸੀਂ ਜਾਓ ਨਾ, ਇੱਥੋਂ ਕਿਸੇ ਘਰ ਚਲੇ ਜਾਓ ਤੁਸੀਂ, ਤੁਹਾਨੂੰ ਹਰ ਘਰ 'ਚ ਜਿਹੜਾ ਪੰਜ ਚਾਰ ਸੌ ਪਰਿਵਾਰ ਨੇ, ਹਰ ਘਰ 'ਚ ਤੁਹਾਨੂੰ ਤਬਲਾ ਵਾਜਾ ਮਿਲੇਗਾ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਕਾਰਨ ਕੀ ਹੈ ਕਿ ਬੱਚੇ ਕੀਰਤਨ ਕਰਦੇ ਸ਼ੌਕ।
ਬਹੁਤ ਚੰਗੀ ਗੱਲ ਹੈ ਜੀ।
ਮੇਰੀ ਆਪਣੀ ਬੇਟੀ ਮਨਵੀਰ ਕੌਰ YouTube ਤੇ ਸੁਣ ਸਕਦੇ ਉਹਨਾਂ ਨੂੰ, ਬੜੀ ਕਿਰਪਾ ਹੈ ਉਹ ਗੁਰੂ ਸਾਹਿਬ ਦੀ, ਕੀਰਤਨ ਕਰਦੀ ਹੈ।
ਬ- ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ ਜੀ। ਬਹੁਤ ਵ- ਵਧੀਆ ਗੱਲ ਹੈ ਜੀ।
ਇਸੇ ਤਰ੍ਹਾਂ ਛੋਟੇ ਬੱਚੇ ਕੀਰਤਨ ਕਰਦੇ। ਹਰ ਘਰ 'ਚ ਤੁਹਾਨੂੰ ਪਾਠੀ ਰਾਗੀ ਜਿਹੜਾ ਹੈ, ਉਹ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਮਿਲ ਮਿਲੇਗਾ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗਾ ਲੱਗਿਆ ਸੁਣ ਕੇ ਜੀ।
ਇੱਥੇ ਅਠਾਈ ਜਥੇ ਕੀਰਤਨ ਕਰਦੇ ਨੇ ਨਿਸ਼ਕਾਮ ਬੱਚੇ ਬੱਚੀਆਂ, ਸਕੂਲ ਪੜ੍ਹਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਹੀਨੇ 'ਚ ਇੱਕ ਵਾਰੀ ਆਉਂਦੀ ਹੈ, ਸਵੇਰੇ ਅੰਮ੍ਰਿਤ ਵੇਲੇ ਦੀ ਤੇ ਸ਼ਾਮ ਦੀ ਵੀ।
ਠੀਕ ਹੈ ਵਾਹਿਗੁਰੂ।
ਫਿਰ ਮਹੀਨੇ ਬਾਅਦ ਆਉਂਦੀ।
ਵਾਹਿਗੁਰੂ।
ਸਾਡੇ ਕੋਲ ਅਠਾਈ ਜਥੇ ਨੇ।
ਬਹੁਤ ਵਧੀਆ ਗੱਲ ਆ, ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਦੇਵ ਜੀ।
ਹਾਂ, ਬੜੀ ਬੜੀ ਕਿਰਪਾ ਗੁਰੂ ਸਾਹਿਬ ਦੀ, ਬੜੀ
ਵਾਹਿਗੁਰੂ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।